ਦਾਣਾ ਘੱਟ ਖਾਂਦੇ ਆ ਕਬੂਤਰਾਂ 'ਚ ਕੋਈ ਨਾ ਕੋਈ ਪ੍ਰੋਬਲਮ ਹੋਊਗੀ, ਪਾਣੀ ਜ਼ਿਆਦਾ ਪੀਂਦੇ ਹੋਣਗੇ। ਇਹ ਦੇਖਿਓ, ਪਾਣੀ ਵਾਲੀਆਂ ਬਿੱਠਾਂ ਵੀ ਮਾਰਦੇ ਹੋਣਗੇ, ਇਹ ਚੀਜ਼ ਨੋਟ ਕਰ ਲਿਓ। ਉਹਦੇ ਨਾਲ ਪਤਾ ਕੀ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਆਇਓ ਬਾਈ, ਕਰਦੇ ਆਂ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਕਰਨਾ ਕਿ ਅੱਜ ਕੋਈ ਨਾ ਕੋਈ ਮੈਡੀਸਨ ਤੁਹਾਨੂੰ ਮੈਂ ਦੱਸਦਾ, ਜਿਹੜੀ ਮਤਲਬ ਜਿੱਦਾਂ ਸਾਰੇ ਮਤਲਬ ਸਾਰਾ ਕੁਝ ਹੀ ਬਣਾ ਕੇ, ਜਿੱਦਾਂ ਮੈਂ ਤੁਹਾਨੂੰ ਕੱਲ੍ਹ 8 ਇਨ 1 ਇੱਕ ਦਿਖਾਇਆ ਸੀ ਨਾ, ਆਪਾਂ ਦੂਜਾ ਪਾਊਡਰ ਦਿਖਾਇਆ ਸੀਗਾ, ਉਹ ਮੈਡੀਸਨ ਬਾਈ ਜਿਹੜੀ ਆ, ਉਹ ਹਰ ਇੱਕ ਬਿਮਾਰੀ ਤੋਂ ਤੁਸੀਂ ਇੱਕ ਗੋਲੀਆਂ ਬਣਾ ਕੇ ਰੱਖ ਲੈਣੀਆਂ, ਠੀਕ ਆ। ਤੇ ਉਹ ਤੁਸੀਂ ਗੋਲੀ ਬਾਈ ਜੇ ਤੁਹਾਨੂੰ ਢਿੱਲਾ ਮੱਠਾ ਕਬੂਤਰ ਲੱਗਦਾ, ਉਹਨੂੰ ਜਦੇ ਬਾਈ ਦੇ ਦਿਓ, ਠੀਕ ਆ। ਤੇ ਧੁੱਪੇ ਪਾ ਦਿਓ 5-10 ml ਪਾਣੀ ਦੇ ਕੇ, ਉਹਨਾਂ ਬਿਲਕੁਲ ਕਬੂਤਰ ਐਨ ਤੁਹਾਡੇ ਤੰਦਰੁਸਤ ਹੋ ਜਾਇਆ ਕਰਨਗੇ ਬਾਈ। ਦੁਬਾਰਾ ਦਵਾਈ ਦੇਣ ਦੀ ਲੋੜ ਹੀ ਨਹੀਂ ਪਿਆ ਕਰੂਗੀ, ਵਧੀ ਹੋਵੇ ਕਬੂਤਰ ਦੀ, ਬਸ ਇੱਕ ਵਾਰੀ ਦਵਾਈ ਨਾਲ ਗੱਲ ਬਣ ਜਾਇਆ ਕਰੂਗੀ। ਤੇ ਆਜੋ ਬਾਈ, ਪਹਿਲਾਂ ਬੱਚੇ ਬੁੱਚੇ ਛੱਡੀਏ, ਠੀਕ ਆ। ਬੱਚੇ ਬੁੱਚੇ ਛੱਡ ਕੇ ਤੇ ਬਾਕੀ ਦੀ ਕਾਰਵਾਈ ਕਰਦੇ ਆ। ਬਾਬੇ ਆ ਗਏ ਕੋਠੇ ਤੇ, ਤੇ ਆ ਜਿਹੜੇ ਖੁੱਡੇ ਤੇ, ਕੋਠੇ ਤੇ ਤਾਂ ਹੈਗੇ ਹੀ ਸੀ, ਖੁੱਡੇ 'ਚ ਆ ਗਏ ਆ ਦੂਜੇ ਉੱਪਰ ਵਾਲੇ 'ਚ, ਤੇ ਬੱਚੇ ਕੱਢੀਏ ਬਾਈ, ਠੀਕ ਆ। ਬੱਚਿਆਂ ਨੂੰ ਕੱਲ੍ਹ ਪਾਣੀ ਪੂਣੀ ਹੁਣ ਆਪ ਹੀ ਪੀਣ ਲੱਗ ਪਏ ਆ ਬੱਚੇ ਸਾਰੇ, ਠੀਕ ਆ। ਫੁੱਲ ਪਾਣੀ ਪੀ ਜਾਂਦੇ ਆ, ਨਹੀਂ ਤਾਂ ਘੱਟ ਪਾਣੀ ਪੀਂਦੇ। ਆਹ ਬੱਚਾ ਬਿਲਕੁਲ ਬਾਈ ਬਿਮਾਰ ਸੀਗਾ, ਉੱਡ ਕੇ ਉੱਤੇ ਵੀ ਨਹੀਂ ਬਹਿ ਸਕਦਾ। ਇਹਨੂੰ ਇੱਕ ਵਾਰੀ ਬਾਈ ਉਹ ਦਿੱਤਾ, ਇੱਕ ਇਹ, ਇੱਕ ਉਹ ਲਾਲ ਸਿਰ ਵਾਲਾ ਬੱਚਾ ਬੈਠਾ, ਠੀਕ ਆ ਬਾਈ। ਰਾਤੀ ਉਹ ਅੜ ਵੀ ਗਏ, ਇੱਕ ਉਹ ਬੱਚਾ, ਇੱਕ ਬੜਲੇ ਵਾਲੀ ਦਾ ਜਿਹੜਾ ਰੱਤਾ ਬੱਚਾ ਨਹੀਂ ਆਪਣਾ, ਇਹ ਅੜ ਗਏ ਸੀ ਬਾਈ ਦੋਨੇ ਹੀ ਰਾਤ ਸ਼ਾਮੀ। ਮੈਂ 2 ਵਜੇ ਲੱਗਾ, 2:30 ਵਜੇ ਛਤਰੀ ਤੇ ਲਾਉਣ, ਭਰਾਵਾ ਉੜ ਪਏ ਇਹ। ਇਹ ਨਾ ਬਹਿਣ ਨਾ ਵਾਸਤਾ, ਦੋਨੇ ਹੀ ਅੜ ਗਏ। ਫਿਰ ਅੱਕ ਕੇ ਮੈਂ ਬੜਲੇ ਵਾਲੀ ਦਾ ਤੀਜਾ ਬੱਚਾ ਜਿਹੜਾ ਕਾਲ ਅੱਖਾਂ ਆ, ਉਹ ਛੱਡਿਆ ਤੇ ਉਹਦੇ ਨਾਲ ਬਾਈ ਥੱਲੇ ਆਏ, ਨਹੀਂ ਤਾਂ ਆਉਂਦੇ ਹੀ ਨਹੀਂ ਸੀ। ਛਤਰੀ ਛੁਤਰੀ ਭੜਕਾ ਕੇ ਲਾਏ ਇਹ ਬੱਚੇ, ਦੋਨੇ ਹੀ ਖੜ ਗਏ ਸੀ ਬਾਈ। ਤੇ ਮੇਰਾ ਖਿਆਲ 5:30 ਵਜੇ ਬੈਠੇ ਹੋਣੇ ਇਹ, 3, 2:30 ਵਜੇ ਦੇ ਛਿੜੇ ਹੋਏ। ਪੂਰਾ ਬਿਮਾਰ ਸੀ ਬਾਈ ਬੱਚਾ ਉਹ, ਫੁੱਲ ਥੱਲੇ ਸੁੱਕਾ ਹੋਇਆ, ਫਿਰ ਵੀ 2-2.5 ਘੰਟੇ, 3 ਘੰਟੇ ਕੱਲ੍ਹ ਸ਼ਾਮੀ ਲਾ ਕੇ ਆਇਆ। ਓਏ ਬਾਬਿਓ, ਆ ਬਿਠਾਤੇ ਕਬੂਤਰ ਆਪਾਂ ਛਤਰੀ ਦੇ, ਜਿਹੜੇ ਉਹ ਤਿੰਨ ਚਾਰ ਬੱਚੇ ਨਹੀਂ, ਦੋ ਡੰਡਿਆਂ ਵਾਲੇ ਦੇ ਤੇ ਦੋ ਦੂਜੇ ਆਪਣੇ 1000 ਵਾਲੇ ਚ ਜਿਹੜੇ ਤੁਹਾਨੂੰ ਮੈਂ ਦੱਸਿਆ ਸੀ, ਉਹ ਚਾਰੇ ਬਈ ਇੱਦੇ ਬਿਠਾਤੇ ਤੇ ਬਾਕੀ ਉੱਡੀ ਜਾਂਦੇ ਬਈ। ਦੋ ਆਹ ਉੱਡਦੇ ਆ, ਇੱਕ ਆਹ ਉੱਡਦਾ, ਆਹ ਤਾਂ ਸੂਰਜ ਲੱਗਦਾ ਮੇਰੇ ਹਿਸਾਬ ਨਾਲ, ਆਹ ਵਾਲਾ ਥੱਲੇ ਵਾਲਾ ਇਹ ਸੂਰਜ ਆ। ਤੇ ਜਿਹੜਾ ਬੱਚਾ ਬੜਲੇ ਵਾਲੀ ਦੀ ਭੈਣ ਦਾ ਆਪਾਂ ਲਾ ਕੇ ਜਿੱਦਾਂ ਸੇਮ ਹੀ ਜਿੱਦਾਂ ਸੂਰਜ ਬਣਿਆ ਆ, ਬੜਲੇ ਵਾਲੀ ਦਾ ਬਣਿਆ ਨਾ ਬੱਚਾ ਜਿੱਦਾਂ, ਉਦਾਂ ਹੀ ਸੇਮ ਬਾਈ ਆਪਾਂ ਜਿੱਦਾਂ ਉਹ ਬੱਚਾ ਕਢਾਇਆ ਸੀ ਉਹਦੀ ਭੈਣ ਦਾ ਤੇ ਉਸੇ ਵੱਡੇ ਕਬੂਤਰ ਦਾ ਪੱਠਾ ਲਾ ਕੇ ਉਹਦਾ ਬੱਚਾ ਆ ਉੱਡਦਾ ਬਾਈ। ਐਨ ਥੱਲੇ ਕਮਜ਼ੋਰ ਸੀ ਬਾਈ, ਖਿੱਚ ਹੋਏ ਸੀ। ਬਹੁਤ ਵਧੀਆ ਉਹ ਮੈਡੀਸਨ ਜਿਹੜਾ ਤੁਹਾਨੂੰ ਦੱਸਿਆ ਨਾ ਮੈਂ, ਉਹ 8 ਇਨ 1 ਖਰੇ ਦੱਸਿਆ, 8 ਇਨ 1 ਤੇ ਐਦਾਂ ਕੁਛ ਆ, 1 ਇਨ ਖਰੇ ਐਦਾਂ ਕੁਛ ਆ ਉਹਦਾ ਨਾਂ, ਤਾਂ ਦੇਖ ਲਿਓ, ਪਿਛਲੀ ਕੱਲ੍ਹ ਦੀ ਵੀਡੀਓ ਤੇ ਪਾਇਆ ਹੋਇਆ। ਉਹ ਵਰਤਿਆ ਸੀ ਵਧੀਆ, ਤੇ ਉਹੀ ਚੀਜ਼ ਤੇ ਰਿਲੇਟਡ ਜੋ ਜੋ ਚੀਜ਼ਾਂ ਉਹ 'ਚ ਆ, ਉੱਦਾਂ ਹੀ ਦਵਾਈ ਅੱਜ ਆਪਾਂ ਬਣਾਵਾਂਗੇ ਬਾਈ, ਠੀਕ ਆ, ਸਸਤੇ ਦੇ ਵਿੱਚ, 100 ਕੁ ਰੁਪਏ ਦੇ ਵਿੱਚ। ਤੇ ਉਹ ਕਿਹੜੀਆਂ ਕਿਹੜੀਆਂ ਗੋਲੀਆਂ ਪੈਣੀਆਂ, ਉਹ ਵੀ ਤੁਹਾਨੂੰ ਦੱਸੂਗਾ ਮੈਂ, ਤੇ ਉੱਦਾਂ ਬਣਾ ਕੇ ਘਰੇ ਤੁਸੀਂ ਬਾਬੇ। ਬੱਚੇ ਉੱਡੀ ਜਾਂਦੇ ਆ, ਹੋ ਗਿਆ ਘੰਟਾ ਕੁ ਇਹਨਾਂ ਨੂੰ ਉੱਡਦਿਆਂ ਨੂੰ। ਉਹ ਆਪਣਾ ਬੜਲੇ ਵਾਲੀ ਦਾ ਰੱਤਾ ਬੱਚਾ ਉੱਤੇ ਉੱਤੇ ਉੱਡਦਾ, ਤੇ ਨਾਲ ਮੇਰੇ ਖਿਆਲ ਨਾਲ ਉਹੀ ਦੂਜਾ ਬੱਚਾ ਜਿਹੜਾ ਆਪਣਾ ਸੂਰਜ ਆ ਸ਼ਾਇਦ, ਨਾਲ ਉਹਦੇ ਸੂਰਜ ਖੜਾ, ਦੋਨੇ ਹੀ ਬੱਚੇ ਉਹਦੇ ਹੀ ਆ। ਤੇ ਆਹ ਆਪਣਾ ਦੂਜਾ ਜਿਹੜਾ ਆਪਾਂ ਸੇਮ ਜੋੜਾ ਲਾਇਆ ਸੀ ਨਾ ਉੱਦਾਂ ਹੀ ਕਢਾ ਕੇ, ਆਹ ਉਹ ਉੜਦਾ ਬੱਚਾ ਬਈ।
ਕਿੱਧਰ ਗਏ? ਆਹ ਦੇਖੋ, ਆਹ ਆਪਣਾ ਬੜਲੇ ਵਾਲੀ ਦੀ ਜਿਹੜੀ ਮਾਸੀ ਮੂਸੀ ਮਾਮਾ ਮੂਮਾ ਲਾ ਲਓ, ਉਹਦਾ ਚੱਕੋ। ਲਓ ਵੀ ਅੱਜ ਬਾਬੇ ਬੱਚੇ ਚਿੱਬ ਕੱਢੀ ਆਉਣ ਡੇ ਆ। ਆਹ ਬੜਲੇ ਵਾਲੀ ਦਾ ਫਿਰਦਾ, ਠੀਕ ਆ, ਆਹ ਬੜਲੇ ਵਾਲੀ ਦੀ ਦਾਦੀ ਦਾ। ਹੁਣ ਇੱਦਾਂ ਹੀ ਕਹਿ ਦਿਆ ਕਰਾਂਗੇ ਨਾ, ਮਾਸੀ ਮੂਸੀ ਦੇ ਚੱਕਰ ਜਿਹਾ ਪੈਂਦਾ, ਦਾਦੀ ਦਾ ਹੀ ਕਹਿ ਦਿਆ ਕਰਾਂਗੇ, ਬੜਲੇ ਵਾਲੀ ਦੀ ਦਾਦੀ ਦਾ ਪੁੱਤ ਆ। ਆਹ ਬੜਲੇ ਵਾਲੀ ਦੀ ਦਾਦੀ ਦਾ ਪੁੱਤ, ਉਹ ਆਪਾਂ ਜਿੱਦਾਂ ਲਾਇਆ ਸੀ ਇਹਨਾਂ ਦਾ ਜੋੜਾ ਸੇਮ ਉੱਦਾਂ, ਮੇਰਾ ਇੱਕੋ ਹੀ ਬਲੱਡ ਉੱਡਦਾ ਪਿਆ। ਸੂਰਜ ਵੀ ਮੇਰੇ ਹਿਸਾਬ ਨਾਲ ਆਪਣਾ ਸੂਰਜ ਖਰੇ ਬਹਿ ਗਿਆ, ਸੂਰਜ ਬਹਿ ਗਿਆ ਹੁਣੀ। ਦੇਖ ਲੈਂਦੇ ਆ ਪਹਿਲਾਂ, ਹਜੇ ਇੱਧਰ ਨੂੰ ਗਏ ਸਾਈਡ ਨੂੰ, ਆਉਂਦੇ ਆ ਤੇ ਦੇਖਦੇ ਆ ਵੀ ਸੂਰਜ ਉੱਡਦਾ। ਸੂਰਜ ਬਾਈ ਇਹਨਾਂ ਸਾਰਿਆਂ ਨੂੰ ਚੰਗਾ ਫਿਰਦਾ ਸੂਰਜ, ਉਹਦੀ ਡਾਰ ਬਹੁਤ ਘੈਂਟ ਆ ਸੂਰਜ ਦੀ। ਤੇ ਉਹ ਬੱਚੇ ਦੀ ਬਾਈ, ਜਿਹੜਾ ਬੜਲੇ ਵਾਲੀ ਦਾ ਹੀ ਬੱਚਾ ਨਾ, ਉਹ ਰੱਤਾ, ਉਹਦੀ ਵੀ ਡਾਰ ਬਹੁਤ ਸੋਹਣੀ ਆ ਬਾਈ। ਬਸ ਇਹਨਾਂ ਨੂੰ ਹੁਣ ਜਾਲ 'ਚ ਧੁੱਪਾਂ ਧੱਪਾ ਲਵਾਇਆ ਕਰਾਂਗੇ ਤੇ ਜਿਹੜੇ ਡੋਣੇ ਆ ਖੁੱਲਣ ਲੱਗ ਪਏ ਹਨਾ, ਇਹ ਹੁਣ ਖੁੱਲ ਜਾਣੇ ਆ ਤੇ ਪਰ ਪੂਰ ਕੱਟ ਕੇ ਇਹਨਾਂ ਦੇ ਉੱਦਾਂ ਕਿਤੇ ਕਿਤੇ ਡਾ ਦਿਆ ਕਰਾਂਗੇ। ਨਹੀਂ ਤਾਂ ਆਪਣੇ ਕੋਲ ਜਾਲ ਹੈਗਾ, ਪਰ ਜਾਲ 'ਚ ਹੀ ਪਾਲੀ ਦੀ ਛਤਰੀਆਂ ਤੇ ਹਨਾ, ਐਡੀ ਕੋਈ ਲੋੜ ਪੈਂਦੀ ਨਹੀਂ ਆਪਾਂ ਨੂੰ ਧੁੱਪੇ ਧੱਪੇ ਪਾਉਣ ਦੀ ਜਾਂ ਕੱਢਣ ਦੀ ਵੀ। ਇੱਥੇ ਕੱਢੀ ਜਾਇਆ ਕਰਾਂਗੇ। ਮਹੀਨਾ ਕੁ ਡਾਉਣੇ ਹੁੰਦੇ ਆਪਾਂ, ਇਹਨਾਂ ਦੀਆਂ 10-12 ਡਾਰਾਂ ਹੋ ਗਈਆਂ ਆ, ਹੋਰ 10 ਕੁ ਕਰਾਵਾਂਗੇ ਹੌਲੀ ਹੌਲੀ, ਇੱਦਾਂ ਹੀ ਧੁੱਪੇ ਜੀ ਛੱਡ ਕੇ ਘੜੀ ਘੜੀ ਹਨਾ, ਬਸ ਫਿਰ ਰੋਕ ਲੈਣੇ ਬੱਚੇ ਆਪਾਂ ਇਹ। ਬਈ ਉਹ ਤਿੰਨਾਂ ਮਾਦੀਆਂ ਨੂੰ ਹੀ ਇੱਕ ਇੱਕ ਗੋਲੀ ਦੇ ਦਿੱਤੀ ਅੱਜ ਆਪਾਂ, ਠੀਕ ਆ, ਜਿਹੜੀ ਆਪਾਂ ਆਂਡਿਆਂ ਪੰਜ ਤੋਂ ਬਣਾਈ ਸੀ ਹਨਾ। ਹੁਣ 15 ਦਿਨ ਲਗਾਤਾਰ ਦੇਵਾਂਗੇ ਇਹ ਤਿੰਨਾਂ ਮਾਦੀਆਂ ਨੂੰ। ਤੇ ਜੋੜੇ ਲਾਈਏ, ਇੱਕ ਦੋ ਹੋਰ ਜੋੜੇ ਲਾਉਣੇ ਅੱਜ ਆਪਾਂ। ਤੇ ਜਿਹੜੀ ਆਪਣੀ ਆਹ ਆਪਾਂ ਜਿੱਦਾਂ ਬੜਲੇ ਵਾਲੀ ਦੀ ਲਾਈ ਸੀ, ਇਹਨਾਂ ਵੀ ਕਬੂਤਰੀਆਂ ਜਿਹੜੀਆਂ ਆਪਾਂ ਚੱਕ ਕੇ ਲਿਆਂਦੀਆਂ ਉਧਰੋਂ, ਇਹਨਾਂ ਨੂੰ ਮਲੱਪਾ ਦੀ ਗੋਲੀ ਲਾ ਕੇ ਤੇ ਨਰਾਂ ਨੂੰ ਵੀ ਬੱਚੇ ਪਾ ਲੈਣ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹ ਵੀ ਜੋੜੇ ਲਾ ਦੇਣੇ ਬਈ, ਠੀਕ ਆ, ਦੁਬਾਰਾ ਫੇਰ। ਬਾਈ ਆਹ ਮਾਦੀ ਨੂੰ ਵੀ ਦੇਤੀ ਬਈ, ਠੀਕ ਆ, ਗੋਲੀ। ਆਹ ਨਰ ਨੂੰ ਵੀ ਦੇਤੀ ਬਈ, ਠੀਕ ਆ, ਆਹ ਨਰ ਨੂੰ ਵੀ ਦੇਤੀ ਬਈ, ਕਿੱਧਰ ਗਿਆ ਇਹਨੂੰ ਵੱਡੇ ਨੂੰ ਵੀ, ਠੀਕ ਆ। ਤੇ ਇਹ ਚੱਲ ਪੈਣਗੇ ਬਾਈ, ਕਮਜ਼ੋਰੀ ਹੁੰਦੀ ਆ ਇਹਨਾਂ ਨੂੰ। ਬੱਕਰੀ ਦਾ ਦੁੱਧ ਲਿਆਵਾਂਗੇ ਅੱਜ ਕਿਤੋਂ ਜੇ ਮਿਲ ਗਿਆ, ਬੱਕਰੀ ਦਾ ਦੁੱਧ 5-5 ml ਉਬਾਲ ਕੇ ਉਹ ਦਿਆ ਕਰਾਂਗੇ ਇਹਨਾਂ ਨੂੰ ਬਾਈ। ਆ ਵੀ ਬੱਚੇ ਬਾਈ ਦੋਨੋਂ ਰੈਡੀ ਹੋ ਚੱਲੇ ਬਸ, ਠੀਕ ਆ, ਤੇ ਇੱਕ ਦੋ ਦਿਨ ਦੇ ਵਿੱਚ ਵਿੱਚ ਹੋ ਜਾਣੇ ਰੈਡੀ ਇਹ। ਆਹ ਬੱਚਾ ਬਾਈ ਉਹ ਬਣਿਆ, ਆਹ ਚੈੱਕ ਕਰੋ, ਆਪਣੇ ਦਾਦੇ ਦੇ ਕੱਢਿਆ ਸੇਮ ਨੇ, ਸੇਮ ਆਪਣੇ ਦਾਦੇ ਤੇ ਗਿਆ ਬੱਚਾ। ਇਹ ਬੜਲੇ ਵਾਲੀ ਦੇ ਮਤਲਬ ਜਿਹੜੇ ਆ ਨਾ, ਉਹ ਉਹਦੀ ਤਾਂ ਨਸਲ ਉਹਦੀ ਬੜਲੇ ਵਾਲੀ ਦੀ, ਇਹਨਾਂ ਦੇ ਉਹ ਫੈਂਸਣੀਆਂ ਜਾਂ ਹੋਣ ਡੀਆਂ ਦੋਨਾਂ ਬੱਚਿਆਂ ਦੇ ਬਾਈ ਨੱਕ ਤੇ। ਚਲੋ ਚੰਗਾ ਹੋਇਆ ਦੇਖ ਲਿਆ। ਇਹਨਾਂ ਨੂੰ ਬਾਈ ਉਹ ਟੈਰਾਮਾਈਸਿਨ ਦਾ ਪਾਊਡਰ ਦੇਵਾਂਗੇ ਤੇ ਉਹਦੇ ਨਾਲ ਇੱਥੇ ਹੀ ਸੁੱਕ ਜੂਗਾ, ਗਾਂਹ ਨਹੀਂ ਹੋਊਗਾ, ਨਹੀਂ ਤਾਂ ਵੱਡਾ ਹੋ ਜਾਣਾ ਚੁੰਝ ਤੇ ਬਾਈ। ਹੁਣ ਹੀ ਦੇਣਾ ਸ਼ੁਰੂ ਕਰ ਦੇਣਾ ਇਹਨੂੰ, ਅੱਜ ਹੁਣ ਹੀ ਦਿੰਨਾ ਮੈਂ। ਆਹ ਬਾਈ ਬੜਲੇ ਵਾਲੀ ਜਿਹੜੀ ਦਾਦੀ ਆ, ਠੀਕ ਆ, ਆਹ ਉਹਨਾਂ ਨੇ ਬੱਚਾ ਕੱਢਿਆ ਤੇ ਸੇਮ ਪਿਓ ਦੇ ਨਿਕਲਿਆ ਬਾਈ ਇਹ। ਪਿਓ ਇਦਾਂ ਦਾ ਹੀ ਆ ਇਹਦਾ। ਇਹ ਬੱਚੇ ਦਾ ਬਾਈ ਮੈਂ ਰੋਕਦਾ ਹੀ ਹੁੰਦਾ, ਇਹ ਬੱਚੇ ਮੈਂ ਛੱਡਦਾ ਨਹੀਂ, ਇਹ ਨਸਲ ਨੂੰ ਹੀ ਰੋਕਾਂਗੇ ਬੱਚੇ ਇਹ ਵਾਲੇ। ਤੇ ਆਹ ਆ ਬਾਈ ਬੜਲੇ ਵਾਲੀ ਦਾ ਦਾਦਾ, ਠੀਕ ਆ, ਜਿਹੜੇ ਮੈਂ ਤੁਹਾਨੂੰ ਦੱਸਣਾ ਇਹਦੇ ਵਰਗੇ ਬੱਚੇ ਨਿਕਲੇ ਸੇਮ ਹੀ। ਤੇ ਇਹਦੇ ਮੈਂ ਤੁਹਾਨੂੰ ਪੁੱਤ ਦਿਖਾਉਣਾ ਹੋਰ ਵੀ, ਜਿਹੜੇ ਸੇਮ ਟੂ ਸੇਮ ਇਹਦੇ ਪੁੱਤ ਦਿਖਾਉਣਾ, ਪਤਾ ਨਹੀਂ ਲੱਗੂਗਾ ਬਾਈ ਇਹ ਕਬੂਤਰ ਬੈਠਾ ਕਿ ਇਹਦੇ ਬੱਚੇ ਆ ਉਹ। ਆਹ ਚੈੱਕ ਕਰੋ ਬਾਈ, ਜਿਹੜਾ ਤੁਹਾਨੂੰ ਮੈਂ ਕਬੂਤਰ ਚੈੱਕ ਕਰਾਇਆ ਹਨਾ ਹੁਣੀ, ਉਹਦਾ ਪੁੱਤ ਇੱਕ ਆਹ ਬੈਠਾ ਬਾਈ, ਇੱਕ ਉਹ ਪਰਾਂ ਬੈਠਾ। ਤੁਹਾਨੂੰ ਪਤਾ ਨਹੀਂ ਬਾਈ ਲੱਗੂਗਾ, ਦੇਖ ਲਓ ਸੇਮ ਹੀ ਆ ਇਹ, ਐਦਾਂ ਦਾ ਹੀ ਸੇਮ ਹੋਊਗਾ।
ਇਹ ਉਹਦੇ ਪੋਤੇ ਆ ਸਿੱਧੇ ਬਈ, ਇੱਕ ਇਹ ਹੋ ਗਿਆ, ਇੱਕ ਆਹ ਹੋ ਗਿਆ। ਤੇ ਆ ਇਹਨਾਂ ਦੀ ਭੈਣ ਦਾ ਪੁੱਤ ਆਹ ਜਿਹੜਾ ਬੜਲੇ ਵਾਲੀ ਆ ਨਾ, ਬੜਲੇ ਵਾਲੀ ਦਾ ਸਗਾ ਭਰਾ ਆ ਆਹ। ਤੇ ਲੋ ਬਾਬਿਓ, ਜਿਹੜੀ ਆਪਾਂ ਉਹ ਗੋਲੀ ਬਣਾਉਣੀ ਆ, ਠੀਕ ਆ, ਉਹ ਬਣਾਉਣੀ ਕਿੱਦਾਂ ਤੇ ਕਿਹੜੀਆਂ ਕਿਹੜੀਆਂ ਦਵਾਈਆਂ ਪੈਣੀਆਂ ਬਾਈ। ਆ ਗਿਆ ਨੋਵਾਮੌਕਸ 500 mg capsule, ਠੀਕ ਆ ਵੀਰੇ। 5 ਕੈਪਸੂਲ ਲੈਣੇ ਬਾਈ ਆਪਾਂ ਆਹ ਵਾਲੇ, 5 ਕੈਪਸੂਲ ਆਹ, 5 ਗੋਲੀਆਂ ਬਾਈ ਆਹ ਲੈਣੀਆਂ ਆਪਾਂ। ਆਹ ਲਓ, 5 ਗੋਲੀਆਂ ਹੀ ਆਹ ਬਾਈ, 5 ਕੈਪਸੂਲ ਬੀਕਾਸੂਲ ਦੇ ਬਾਈ। ਸਿਪਲਾ ਕੰਪਨੀ ਦੇ ਵਰਤਿਆ ਕਰੋ, ਸਭ ਤੋਂ ਵਧੀਆ ਹੁੰਦੀ ਸਿਪਲਾ ਦੀ ਜਿੰਨੀ ਵੀ ਦਵਾਈ ਹੁੰਦੀ ਹੈ ਨਾ। ਤੇ ਆਹ ਬਾਈ ਪੈਰਾਸੀਟਾਮੋਲ 4 ਗੋਲੀਆਂ ਬਾਈ ਆਹ ਲੈਣੀਆਂ, 4 ਗੋਲੀਆਂ ਪੈਰਾਸੀਟਾਮੋਲ ਦੀਆਂ। ਤੇ 5 ਗੋਲੀਆਂ ਬਾਈ ਬੈਟਨੀਸੋਲ, ਆਹ ਹੁੰਦੀ ਬੈਟਨੀਸੋਲ ਗੋਲੀ, ਇਹ ਵਰਤ ਸਕਦੇ ਬਾਈ, ਠੀਕ ਆ। ਇਹ ਦੂਜੀ ਆ ਜਿਹੜੀ ਸੇਮ ਹੈ, ਮਤਲਬ ਇਹ ਵੀ ਵਰਤ ਲੈਂਦਾ। ਜਿਹੜੀ ਬੈਟਨੀਸੋਲ ਆ ਨਾ ਇੱਕ, ਉਹ ਲਾਲ ਰੰਗ ਦੀ ਹੁੰਦੀ ਹੈ, ਸੋਰੀ ਗੁਲਾਬੀ ਜੀ ਹੁੰਦੀ, ਮਤਲਬ ਉਹ ਬਹੁਤ ਕੰਮ ਕਰਦੀ ਬਾਈ। ਤੇ ਨਾਲ ਲੈਣੀ ਬਾਈ paracetamol, sorry power gel, paracetamol ਕੀ ਨਾ, ਪਾਵਰ ਜੈਲ, ਪਾਵਰ ਜੈਲ ਲੈਣੀ ਆ, ਠੀਕ ਆ। ਇਹਦਾ ਇੱਕ ਢੱਕਣ ਪਾਉਣਾ ਬਾਈ ਭਰ ਕੇ, ਇੱਕ ਢੱਕਣ ਪਾਵਰ ਜੈਲ ਦਾ। ਤੇ ਮੇਰੇ ਤੋਂ ਇਸ ਟਾਈਮ ਟੈਰਾਮਾਈਸਿਨ ਦੀ ਗੋਲੀ ਨਹੀਂ ਹੈਗੀ, ਜਿਹੜੀ ਉਹ ਡੰਗਰਾਂ ਵਾਲੀ ਆਉਂਦੀ ਹੈ ਨਾ, ਪਸ਼ੂਆਂ ਵਾਲੀ ਹੋਈ ਟੈਰਾਮਾਈਸਿਨ ਦੀ ਗੋਲੀ ਬਾਈ, ਉਹ ਪਾਉਣੀ ਆ 3 ਗੋਲੀਆਂ ਟੈਰਾਮਾਈਸਿਨ ਦੀਆਂ ਪਾਉਣੀਆਂ, 3 ਗੋਲੀਆਂ। ਇਹਨਾਂ ਨੂੰ ਬਾਈ ਚੰਗੀ ਤਰ੍ਹਾਂ ਪੀਸ ਕੇ ਪਾਊਡਰ ਬਣਾ ਲੈਣਾ ਸਾਰੀਆਂ ਚੀਜ਼ਾਂ ਦਾ। ਪਾਊਡਰ ਬਣਾਉਣ ਤੋਂ ਬਾਅਦ ਤੁਸੀਂ ਅੱਧੀ ਇੱਕ ਕੋਲੀ ਜਿਹੜੀ ਆ ਆਟੇ ਦੀ ਲੈਣੀ, ਕਣਕ ਦਾ ਆਟਾ ਹੁੰਦਾ ਨਾ, ਇੱਕ ਕੋਲੀ ਉਹ ਤੁਸੀਂ ਲੈਣੀ ਆ, ਹਲਕਾ ਹਲਕਾ ਉਹਨੂੰ ਤਵੇ 'ਤੇ ਭੁੰਨ ਲੈਣਾ ਆਟੇ ਨੂੰ। ਭੁੰਨ ਕੇ ਬਾਈ ਉਹਦੇ ਵਿੱਚ ਮਿਕਸ ਕਰਕੇ ਸਾਰੀਆਂ ਚੀਜ਼ਾਂ ਨੂੰ ਗੁੰਨ ਲੈਣਾ। ਗੁੰਨ ਕੇ ਬਾਈ ਜੇ ਤੁਹਾਨੂੰ ਲੱਗਦਾ ਜਿਹੜਾ ਕਬੂਤਰ ਢਿੱਲਾ ਮੱਠਾ ਹੋਇਆ ਜਾਂ ਕੋਈ ਵੀ ਪ੍ਰੋਬਲਮ ਆ ਉਹਨੂੰ ਉੱਦਾਂ ਦੀ ਹੈ ਨਾ, ਫਿੰਸਣੀਆਂ ਤੱਕ ਵੀ ਇਹ ਕੰਮ ਕਰੂਗੀ ਬਾਈ, ਫਿੰਸਣੀਆਂ ਫੁੰਸਣੀਆਂ ਵੀ ਜਿਹੜੇ ਹੋ ਜਾਂਦੀਆਂ ਨਾ। ਤੇ ਉਹ ਬਾਈ ਤੁਸੀਂ ਇੱਕ ਸੋਰੀ ਇੱਕ ਇਹ 'ਚ ਹੋਰ ਐਡ ਕਰਨੀ ਆ ਤੁਸੀਂ ਮਲਟੀ ਵਿਟਾਮਿਨ, ਮਲਟੀ ਵਿਟਾਮਿਨ ਇੱਕ ਟੈਬਲੇਟ ਆਉਂਦੀ ਆ, ਉਹ ਲੈ ਲਿਓ। ਕੋਈ ਵੀ ਕਹਿ ਕੇ ਤੁਸੀਂ ਵਧੀਆ ਕੰਪਨੀ ਦੀ ਸਿਪਲਾ ਦੀ ਲੈ ਲਿਓ, ਕਹੇ ਮਲਟੀ ਵਿਟਾਮਿਨ ਸਾਨੂੰ ਦੇ ਦਿਓ। ਇੱਕ ਤਾਂ ਹੁੰਦੀ ਆ ਔਰੇਂਜ ਕਲਰ ਦੀ ਗੋਲ ਜੀ ਗੋਲੀ ਹੁੰਦੀ ਏਡੀ ਕੁ, ਠੀਕ ਆ, ਤੁਸੀਂ ਉਹ ਲੈ ਲਿਓ। ਉਹ ਵੀ ਬਾਈ ਪਾਉਣੀਆਂ ਆ 5 ਗੋਲੀਆਂ, 5 ਗੋਲੀਆਂ ਉਹ ਪਾਉਣੀਆਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਟੇ 'ਚ ਮਿਕਸ ਕਰਕੇ ਗੁੰਨ ਕੇ ਗੋਲੀਆਂ ਬਣਾ ਲੈਣੀਆਂ ਛੋਲੇ ਦੇ ਦਾਣੇ ਜਿੰਨੀਆਂ, ਠੀਕ ਆ, ਛੋਲੇ ਦੇ ਦਾਣੇ ਜਿੰਨੀਆਂ ਗੋਲੀਆਂ ਬਣਾ ਲੈਣੀਆਂ।
ਉਸ ਤੋਂ ਬਾਅਦ ਜਦੋਂ ਵੀ ਬਾਈ ਤੁਹਾਨੂੰ ਲੱਗਾ ਵੀ ਹਾਂ ਯਾਰ ਬੱਚਾ ਜਾਂ ਕਬੂਤਰ ਜਾਂ ਕੋਈ ਵੀ ਢਿੱਲਾ, ਉਹਨੂੰ ਬਾਈ ਇੱਕ ਗੋਲੀ ਦੇ ਕੇ ਨਾਲ 10 ml ਪਾਣੀ ਦੇ ਕੇ ਧੁੱਪੇ ਪਾ ਦਿਓ ਘੰਟਾ ਖੰਡ, ਘੰਟਾ ਡੇਢ ਘੰਟਾ, ਬਾਈ ਕਬੂਤਰ 9 ਬਾਰ 9 ਹੋ ਜਾਊਗਾ, ਠੀਕ ਆ। ਕੋਈ ਵੀ ਚੱਕਰ ਪ੍ਰੋਬਲਮ ਕੋਈ ਨਹੀਂ ਰਹੂਗੀ। ਆਹ ਦਵਾਈਆਂ ਸੀ ਬਾਈ, ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਸਮਝ ਲੱਗ ਗਈ ਹੋਊਗੀ ਕੱਲੀ ਕੱਲੀ ਦਵਾਈ ਕਿੱਦਾਂ ਕਿੱਦਾਂ ਪਾਉਣੀ ਆ। ਐਦਾਂ ਐਦਾਂ ਤੁਸੀਂ ਪਾ ਲਿਓ। ਮੇਰੇ ਤੋਂ ਦੋ ਤਿੰਨ ਦਵਾਈਆਂ ਮਿਸ ਆ ਇਹਦੇ ਵਿੱਚ, ਹੈ ਨਹੀਂ ਆਪਣੇ ਕੋਲ, ਤਾਂ ਕਰਕੇ ਮੈਂ ਬਣਾਈ ਨਹੀਂ, ਤਾਂ ਬਣਾ ਕੇ ਤੁਹਾਨੂੰ ਦਿਖਾ ਦੇਣੀ ਆ। ਬੱਚੇ ਉੱਡੀ ਜਾਂਦੇ ਆ, 2.5 ਘੰਟੇ ਹੋ ਗਏ ਇਹਨਾਂ ਨੂੰ ਉੱਡਦਿਆਂ ਨੂੰ, ਠੀਕ ਆ। ਇੱਕ ਆਹ ਉੱਡਦਾ ਪਿਆ ਬਾਈ ਬੱਚਾ ਤੇ ਇੱਕ ਆਹ ਉੱਡਦਾ ਬਾਈ ਰੱਤਾ ਬੱਚਾ। ਇਹ ਕੱਲ ਵੀ ਸ਼ਾਮੀ ਇਹ ਦੋਨੇ ਹੀ ਬੱਚੇ ਫਸ ਗਏ ਸੀ ਬਾਈ। ਬਾਕੀ ਠੀਕ ਆ, ਬਹਿ ਗਏ ਸਾਰੇ। ਇਹ ਦੋ ਬੱਚੇ ਬਾਈ ਉੱਡਦੇ ਆ, ਇੱਕ ਬੜਲੇ ਵਾਲੀ ਦਾ ਬੱਚਾ ਆ, ਇੱਕ ਸੇਮ ਟੂ ਸੇਮ ਜਿੱਦਾਂ ਆਪਾਂ ਲਾ ਕੇ ਬੱਚਾ ਕਢਾਇਆ ਸੀ ਹੋਰ ਦੂਜਾ ਜੋੜਾ ਜਿਹੜਾ ਬੜਲੇ ਵਾਲੀ ਦੇ ਬਲੱਡ ਚੋਂ ਹੀ, ਉਹਦਾ ਬੱਚਾ ਉਹ ਆ ਬਾਈ। ਮਤਲਬ ਬੜਲੇ ਵਾਲੀ ਦਾ ਬਲੱਡ ਉੱਡਦਾ ਬਾਈ, ਉਹੀ ਬਲੱਡ ਉੱਡਣ ਡਿਆ। ਤੇ ਜਿਹੜੇ ਡੰਡਿਆਂ ਵਾਲੇ ਦੇ ਆ ਦੋ ਭਰਾ, ਉਹ ਵੀ ਬਾਈ ਉੱਤੇ ਬੈਠੇ ਆ। ਦੋ ਬੱਚੇ ਜਿਹੜੇ ਸ਼ਰਾਰਤੀ ਜੇ ਬਹੁਤ ਸੀ ਹਨਾ, ਚੈਂਟ ਜੇ, ਉਹ ਵੀ ਬਾਈ ਉੱਤੇ ਹੀ ਬੈਠੇ ਆ ਬੱਚੇ। ਉਹ ਗੁੜਕਦਾ ਦੇਖੋ ਬਾਈ ਬੱਚਾ, ਉਹ ਬੱਚਿਆਂ ਦੇ ਆਲੇ ਦੁਆਲੇ ਨਿੱਕਾ ਜਿਹਾ ਬੱਚਾ ਆ, ਬਾਹਲੇ ਬਾਈ ਚੈਂਟ ਆ ਦੋਨੇ ਹੀ ਬੱਚੇ। ਉਹ ਗੁੜਕਣ ਡਿਆ ਉਹਨਾਂ ਦੇ ਆਲੇ ਦੁਆਲੇ, ਅਜੇ ਦਾਣਾ ਲੈਂਦਾ ਮਾਂ ਪਿਓ ਕੋਰਲਾ ਬੱਚਾ ਵੀ, ਤੇ ਪ੍ਰੋਪਰ ਕਬੂਤਰਾਂ ਵਾਂਗੂ ਗੁੜਕਦਾ ਬਾਈ ਪੂਛਾਂ ਰਗੜ ਰਗੜ ਕੇ। ਲਓ ਬਾਬਿਓ, ਉਹ ਬੱਚਾ ਬਹਿ ਗਿਆ ਦੂਜਾ ਚਿੱਟਾ ਤੇ ਰੱਤਾ ਉੱਡਦਾ ਬਾਈ, ਰੱਤਾ ਬੱਚਾ ਉੱਡਦਾ ਬੜਦੇ ਵਾਲੀ ਦਾ, ਠੀਕ ਆ। ਇਹ ਤਾਂ 3 ਕੁ ਘੰਟੇ ਲਾ ਕੇ ਬੱਚਾ ਬਹਿ ਗਿਆ, 2.5-3 ਘੰਟੇ। ਤੇ ਦੂਜਾ ਬੱਚਾ ਬੜਲੇ ਵਾਲੀ ਦਾ, 1 ਮਿੰਟ ਆ ਲੈਣ ਦਿਓ। ਇਹ ਇੱਧਰ ਹੀ ਹੋਣਾ, ਉਹ ਵੀ ਫਿਰਦਾ, ਪਿੱਛੇ ਨੂੰ ਚਲ ਗਿਆ ਇੱਧਰਲੀ ਸਾਈਡ ਤੇ। ਆਹ ਤੇ ਆ ਗਿਆ ਬਾਈ, ਇਹ ਵੀ ਲੱਗਾ ਬਹਿਣ ਬਸ। ਬੈਠੂਗਾ ਬਾਈ ਹੁਣ ਇਹ ਵੀ। ਤੇ ਕੱਲਾ ਰਹਿ ਗਿਆ ਨਾ, ਕੱਲਾ ਨਹੀਂ ਇਹ ਉੱਡਦਾ, ਇਹਦੇ ਨਾਲ ਕੋਈ ਉੱਡੀ ਜਾਵੇ ਤਾਂ ਬਾਈ ਬਹਿੰਦਾ ਨਹੀਂ ਫਿਰ। ਅਜੇ ਮੂਡ ਬਣਦਾ ਨਹੀਂ ਉਸਤਾਦ ਦਾ ਬਹਿਣ ਦਾ, ਫੇਰ ਚਲ ਗਿਆ ਉੱਚਾ ਵੀ। ਤੇ ਆ ਬਾਬੇ ਟੈਰਾਮਾਈਸਿਨ ਦਾ ਉਹੀ ਪਾਊਡਰ ਜਿਹੜਾ ਟੈਟਰਾਸਾਈਕਲਿਨ ਦਾ ਹੁੰਦਾ ਹਨਾ, ਪੀਲਾ ਪੈਕਟ, ਤੇ ਇਹਦੀ ਇੱਕ ਇੱਕ ਚੁਟਕੀ ਬਾਈ ਆਪਾਂ ਉਹ ਬੱਚਿਆਂ ਨੂੰ ਦੇ ਦਈਏ ਜਿਨ੍ਹਾਂ ਦੇ ਉਹ ਦਾਣੇ ਜਿਹੇ ਹੋਏ ਨਾ ਮੂੰਹ ਦੇ ਉੱਤੇ। ਤੇ 3 ਕੁ ਦਿਨ ਦਵਾਂਗੇ ਬਾਈ, ਤੇ ਇੱਕ ਇੱਕ ਚੁਟਕੀ ਉਹ ਦੇਣੀ ਆ, 3 ਕੁ ਦਿਨ ਦੇਣੀ ਆ। ਉਸ ਤੋਂ ਬਾਅਦ ਬਾਈ ਐਨ ਬੱਚੇ ਸਹੀ ਹੋ ਜਾਣਗੇ, ਸੁੱਕਣੇ ਸ਼ੁਰੂ ਹੋ ਜਾਣੇ 3 ਦਿਨਾਂ ਦੇ ਵਿੱਚ ਵਿੱਚ ਹੀ। ਕਈ ਵੀਰਾਂ ਦੇ ਕਮੈਂਟ ਵੀ ਆਉਂਦੇ ਵੀ ਫਿੰਸਣੀਆਂ ਤੋਂ, ਮੈਂ ਕੱਲ ਵੀ ਦੱਸਿਆ ਸੀ ਹਨਾ, ਤੇ ਫਿੰਸਣੀਆਂ ਤੋਂ ਬਾਈ ਆਹ ਬਹੁਤ ਘੈਂਟ ਚੀਜ਼ ਆ। ਫਿੰਸਣੀਆਂ ਜਦੇ ਹੀ ਬਾਈ ਸੁੱਕਣ ਲੱਗ ਪੈਂਦੀਆਂ, 2-3 ਦਿਨ ਦੇ ਦਿਓ ਤੁਸੀਂ, ਐਨ ਸੈੱਟ ਹੋ ਜੂ ਬਾਈ ਇਹਦੇ ਨਾਲ ਚੰਗੀ ਤਰ੍ਹਾਂ। ਤੇ ਮੈਂ ਤਾਂ ਚਿੜੀਆਂ ਨੂੰ ਵੀ ਬਾਈ ਪਾ ਦਿੰਦਾ ਹੁੰਦਾ, ਪਤਾ ਨਹੀਂ ਬੜਾ ਹੱਲਾ ਗੁੱਲਾ ਕੀਤਾ ਇਹਨਾਂ ਨੇ ਤਾਂ ਟੋਕਰੇ ਟੂਕਰੇ ਜਿਹੜੀਆਂ ਆਪਣੇ ਉਹ ਮਟਕੀਆਂ ਜਿਹੀਆਂ ਲਾਈਆਂ ਨਾ ਇਹਨਾਂ ਦੀਆਂ ਝੋਪੜੀਆਂ ਜਿਹੀਆਂ, ਉਹ ਥੱਲੇ ਸਿੱਟੀਆਂ ਆ, ਤੇ ਉਹ ਮੈਂ ਲਾਉਣਾ ਦੁਬਾਰਾ ਸੈੱਟ ਕਰਦਾ ਹਨਾ। ਤੇ ਲਿਆਓ ਬਾਬੇ ਪਹਿਲਾਂ ਬੱਚਿਆਂ ਨੂੰ ਦੇ ਦਈਏ ਹਨਾ। ਮਟਕੀ ਬਾਈ ਕੱਢ ਕੇ ਬਾਹਰ ਹੀ ਰੱਖਤਾ ਇਹਨਾਂ ਦਾ ਮਟਕਾ ਜਿਹੜਾ ਪਾਣੀ ਵਾਲਾ ਸੀਗਾ, ਠੀਕ ਆ। ਤੇ ਔਰ ਇੱਕ ਹੀ ਰੱਖੀ ਬਸ, ਉਹ 'ਚ ਪਾਣੀ ਪਾਈ ਤੇ ਉਹਦਾ ਢੱਕਣ ਟੁੱਟ ਗਿਆ ਤੇ ਮੈਂ ਇੱਟ ਜਿਹੀ ਰੱਖਤੀ ਉੱਪਰ ਹਨਾ, ਉਹ ਪੱਥਰ ਜਿਹਾ ਹੀ ਆ ਸੀਮਿੰਟ ਜਿਹੇ ਦਾ, ਤੇ ਉਹ ਵੀ ਲਿਆ ਕੇ ਇਹਨਾਂ ਨੇ ਢੱਕਣ ਲਿਆਉਣੇ, ਢੱਕਣ ਨਾ ਖਰਾਬ ਹੋ ਗਏ, ਢੱਕਣ ਖਰਾਬ ਕਰਤੇ ਇਹਨਾਂ ਨੇ। ਜਦੋਂ ਮਿੱਟੀ ਦੀ ਪ੍ਰੋਬਲਮ ਆਉਂਦੀ ਨਾ ਕੈਲਸ਼ੀਅਮ ਦੀ, ਇਹ ਫਿਰ ਠੁੰਗਾ ਮਾਰ ਮਾਰ ਕੇ ਢੱਕਣ ਹੀ ਖਾਂਦੇ ਰਹਿੰਦੇ ਆ। ਇਸ ਕਰਕੇ ਕਹਿੰਦਾ ਹੁੰਦਾ ਇੱਟ ਵਾਰ-ਵਾਰ ਇੱਟ ਕੁੱਟ ਕੇ ਜ਼ਰੂਰ ਪਾਇਆ ਕਰੋ, ਵਾਰ-ਵਾਰ ਇਹੀ ਚੀਜ਼ ਤਾਂ ਹੀ ਕਹਿੰਦਾ ਹੁੰਦਾ ਬਾਈ ਵੀ ਇੱਟ ਕੁੱਟ ਕੇ ਜ਼ਰੂਰੀ ਪਾਇਆ ਕਰੋ।
ਆਹ ਬੱਚਿਆਂ ਦੇ ਉਹ ਨੱਕ ਦੇ ਉੱਤੇ ਉੱਤੇ ਮਾੜੇ ਮਾੜੇ ਹੋਏ ਨਾ, ਇਹ ਸ਼ੁਰੂ ਹੀ ਹੋਇਆ ਕੰਮ, ਤੇ ਵੱਡੇ ਨਾ ਹੋਣਗੇ, ਇੱਕ ਦੋ ਵਾਰੀ ਦੇਣ ਤੇ ਹੀ ਸੁੱਕ ਜਾਣੇ ਬਾਈ ਇਹਨਾਂ ਨੂੰ। ਇਹਨਾਂ ਦੋਨਾਂ ਬੱਚਿਆਂ ਨੂੰ ਆਪਾਂ ਦੇ ਦਈਏ ਇੱਕ ਇੱਕ ਚੁਟਕੀ, ਇਹਨਾਂ ਨੂੰ ਫੜ ਕੇ ਇੱਦਾਂ ਡਾਇਰੈਕਟ ਹੀ ਦੇ ਦੇਣੀ ਬਾਈ ਮੈਂ। ਇਹਦਾ ਕੋਈ ਨੁਕਸਾਨ ਨਹੀਂ। ਛੋਟੇ ਮਤਲਬ ਐਡੇ ਕੁ ਬੱਚੇ ਤੱਕ ਤਾਂ ਆਪਾਂ ਦੇ ਹੀ ਸਕਦੇ ਬਾਈ, ਦੋ ਛੋਟੇ ਤੇ ਥੋੜ੍ਹਾ ਜਿਹਾ ਘੱਟ ਕਰਕੇ ਦੇ ਦਿਓ, ਦੇ ਸਕਦੇ ਆ ਪਾਣੀ 'ਚ ਮਿਕਸ ਕਰਕੇ। ਇਹਨਾਂ ਨੂੰ ਤਾਂ ਆਪਾਂ ਡਾਇਰੈਕਟ ਹੀ ਦੇ ਦਾਂਗੇ, ਵੱਡੇ ਹੀ ਆ ਬੱਚੇ ਹੁਣ, ਇਹਨਾਂ ਦਾ ਕੋਈ ਏਡਾ ਰਿਸਕ ਵਾਲੀ ਗੱਲ ਹੈ ਨਹੀਂ। ਆਪਾਂ ਦਿੰਦੇ ਆ ਰੈਗੂਲਰ, ਹਰੇਕ ਵਾਰੀ ਮੈਂ ਇਹੀ ਵਰਤਦਾ ਹੁੰਦਾ। ਛੋਟੇ ਬੱਚੇ ਨੂੰ ਵੀ ਮੈਂ ਦੇਣ ਲੱਗ ਪੈਂਦਾ ਹੁੰਦਾ ਵੀ ਜਿਹੜੀਆਂ ਫਿੰਸੜੀਆਂ ਫੁੰਸੜੀਆਂ ਹੁੰਦੀਆਂ ਇਹ ਹੋਣ ਹੀ ਨਾ ਬਈ ਕਦੀ। ਲਓ ਬਾਬਿਓ, ਦੇ ਤਾ ਇਹਨਾਂ ਨੂੰ ਪਾਊਡਰ ਮੈਂ ਇੱਕ ਇੱਕ ਚੁਟਕੀ ਦੋਨਾਂ ਨੇ। ਪਾਣੀ ਆਪੀ ਪਿਓ ਨੇ ਦੇ ਦੇਣਾ, ਪਾਣੀ ਨਹੀਂ ਮੈਂ ਦਿੰਦਾ ਹੁੰਦਾ, ਇੱਦਾਂ ਹੀ ਦੇਣੀ ਸਿਰਫ ਇੱਕ ਚੁਟਕੀ ਇੱਦਾਂ ਹੀ ਸਾਦੀ ਹੋਈ, ਠੀਕ ਆ। ਉਹ ਮੂੰਹ ਦੇ ਵਿੱਚ ਫਿਰੂਗੀ ਚੰਗੀ ਤਰ੍ਹਾਂ ਬਾਈ, ਜਿਸਮ 'ਚ ਰਲ ਜਾਂਦੀ ਆ। ਪਾਣੀ ਨਾ ਫਿਰ ਇਹ ਆ ਕਿ ਜਲਦੀ ਪਾਣੀ ਪਚਾ ਕੇ ਬਾਈ ਬਿੱਠਾ ਬੁੱਠਾ ਮਾਰ ਦਿੰਦੇ ਆ ਤੇ ਉਹ ਬਿੱਠਾਂ ਰਾਹੀਂ ਦਵਾਈ ਨਿਕਲ ਜਾਂਦੀ। ਇੱਦਾਂ ਹੁਣ ਪਾਣੀ ਨਹੀਂ ਦੇਣਾ, ਦਵਾਈ ਜਿੰਨਾ ਚਿਰ ਇਹਨਾਂ ਦੇ ਜ਼ਿਆਦਾ ਅੰਦਰ ਰਹੂਗੀ ਤੇ ਉਹ ਅਸਰ ਕਰੂਗੀ ਬਾਈ, ਠੀਕ ਆ। ਇਹ ਸਿੱਧੀ ਤੁਹਾਨੂੰ ਪਤਾ ਵੀ ਦੂਜੀ ਪੇਟੀ ਹੋਈ ਹੁੰਦੀ ਇਹਨਾਂ ਦੀ, ਇਹਨਾਂ ਨੇ ਕਿਹੜਾ ਚਿੱਥ ਕੇ ਖਾ ਕੇ ਜਾਂ ਕਿੱਦਾਂ ਵੀ ਕਰਨਾ, ਇਹਦਾ ਸਿੱਧਾ ਬਾਈ ਇੱਦਾਂ ਹੀ ਬਿੱਠੇ ਮਾਰਨੀ ਆ ਇਹਨਾਂ ਨੇ। ਤੇ ਇਸ ਕਰਕੇ ਜਿੰਨਾ ਚਿਰ ਜ਼ਿਆਦਾ ਇਹਨਾਂ ਦੇ ਅੰਦਰ ਦਵਾਈ ਰਹੂਗੀ ਤੇ ਉਹ ਅਸਰ ਹੋਊਗਾ, ਕਿਉਂਕਿ ਬਿੱਠਾ ਤਾਂ ਬਾਈ ਮਾਰੀ ਹੀ ਜਾਣੀ ਇਹਨਾਂ ਨੇ, ਮਿੰਟ ਮਿੰਟ ਬਾਅਦ ਹੀ ਬਿੱਠਾਂ ਮਾਰੀ ਜਾਣੀਆਂ। ਤੇ ਫਿਰ ਇਹ ਆ ਵੀ ਦਵਾਈ ਮਿੰਟੋ ਮਿੰਟੀ ਉਹ ਨਿਕਲ ਜਾਂਦੀ ਤੇ ਅਸਰ ਹੁੰਦਾ ਨਹੀਂ ਬਾਅਦ ਚ ਕਬੂਤਰਾਂ ਨੂੰ, ਤਾਂਹੀਓ ਘੱਟ ਦਵਾਈ ਲੱਗਦੀ ਆ। ਇਸ ਕਰਕੇ ਮੈਂ ਇੱਦਾਂ ਸੁੱਕੀ ਦਿੰਦਾ ਉਹਨਾਂ, ਪਾਣੀ ਨਹੀਂ ਨਾਲ ਦਿੰਦਾ, ਵੀ ਜਿਹੜੀ ਦਵਾਈ ਆ ਜ਼ਿਆਦਾ ਚਿਰ ਅੰਦਰ ਰਵੇ ਤੇ ਬਿੱਠਾ ਘੱਟ ਮਾਰਨਾ। ਇਹਨਾਂ ਨੂੰ ਵੀ ਬਾਈ ਧੁੱਪ ਲਵਾਉਣੀ ਸੀਗੀ, ਠੀਕ ਆ, ਤੇ ਮੈਂ ਕੱਢਿਆ ਹੀ ਕਿਉਂਕਿ ਉੱਤੇ ਬੱਚੇ ਛੋਟੇ ਛੱਡੇ, ਮੈਂ ਕਿਹਾ ਇਹਨਾਂ ਨੂੰ ਦੇਖ ਕੇ ਕਿਤੇ ਥੱਲੇ ਨਾ ਆਉਣ, ਹਨਾ। ਤੇ ਖੁੱਲ੍ਹਾ ਹੀ ਆ ਇੱਧਰੋਂ, ਮਤਲਬ ਜਾਲ 'ਚ ਉੱਪਰ ਦੀਦੇ ਰਹਿੰਦੇ ਉਹਨਾਂ ਨੂੰ, ਤੇ ਫਿਰ ਹੋਰ ਨਾ ਕੰਮ ਖਰਾਬ ਹੋ ਜੇ, ਹਨਾ, ਤੇ ਉਹ ਥੱਲੇ ਆਣਗੇ ਤੇ ਉੱਡ ਨਾ ਜਾਣ ਬੱਚੇ, ਇੱਦਾਂ ਹਜੇ ਛੋਟੇ ਆ ਬੱਚੇ, ਐਵੇਂ ਡਿੱਗ ਜੂਗਾ ਬਾਹਰ ਖੱਤੇ ਖੁੱਤੇ, ਘਰ ਉੱਚਾ ਕਰਕੇ। ਇਸ ਕਰਕੇ ਕਬੂਤਰਾਂ 'ਚ ਬਾਹਰ ਨਹੀਂ ਕੱਢੇ ਮੈਂ, ਨਹੀਂ ਤਾਂ ਡੇਲੀ ਬਾਹਰ ਕੱਢ ਦਈ ਤੇ ਬਾਹਰ ਧੁੱਪ ਧੁੱਪ ਲਵਾ ਦਈਦੀ ਇਹਨਾਂ ਨੂੰ ਘੰਟਾ ਖੰਡ, ਹਨਾ। ਇਹਦਾ ਨੰਬਰ ਬਾਈ ਡਿਲੇ ਹੀ ਹੋਈ ਜਾਣ ਡਿਆ ਹੁਣ, ਮੈਂ ਕਹਿੰਦਾ ਖੁੱਡਾ ਖਾਲੀ ਹੋਵੇ ਤੇ ਫਿਰ ਉਦੋਂ ਬਾਅਦ ਹੀ ਜੋੜੇ ਲਾਵਾਂ। ਲੋ ਬਾਬਿਓ, ਜਿਹੜੀਆਂ ਆਪਾਂ ਸਬਜ਼ੀਆਂ ਬੀਜੀਆਂ ਸੀ ਇੱਥੇ ਤੱਕ ਕੰਮ ਪਹੁੰਚ ਗਿਆ। ਉਹ ਮੇਥੀ ਆ, ਪਰਾਂ ਗਾਜਰਾਂ ਗੁਜਰਾਂ ਆ, ਆਹ ਚੈੱਕ ਕਰੋ, ਧਨੀਆ ਤੇ ਪਾਲਕ ਦੋ ਵਾਰੀ ਵੱਢ ਵੀ ਲਈ ਆ ਬਾਈ, ਠੀਕ ਆ। ਪਾਲਕ ਪਨੀਰ ਬਣਾਇਆ ਸੀ ਦੋ ਕੁ ਵਾਰੀ ਤੇ ਉਹ ਦੋ ਤਿੰਨ ਵਾਰੀ ਵੱਢ ਲਈ ਆਪਾਂ, ਦੋ ਵਾਰੀ ਵੱਢੀ, ਹਾਂ। ਇੱਕ ਵਾਰੀ ਇੱਥੋਂ ਵੱਡੀ ਵੱਡੀ ਇੱਥੋਂ ਤੇ ਇੱਕ ਵਾਰੀ ਇੱਥੋਂ। ਤੇ ਮੂਲੀਆਂ ਵੀ ਹੋਣ ਡਈਆਂ ਰੈਡੀ। ਆਹ ਬਾਹਰ ਜਿਹੜੀ ਬਰੋਕਲੀ ਹੁੰਦੀ ਕਿ ਕੀ ਜੋ ਵੀ ਕਹਿੰਦੇ ਇਹਨੂੰ, ਉਹ ਵੀ ਆ। ਤੇ ਇੱਕ ਆਹ ਨਿੱਕੂ ਜਿਹਾ ਲੱਗਾ ਆਪਣੇ ਚੀਕੂ, ਆਹ ਚੀਕੂ ਵੀ ਲੱਗਾ ਇੱਕ। ਤੇ ਆਹ ਤਾਂ ਸਾਰੀ ਫੁੱਲ ਗੋਭੀ ਆ ਤੇ ਬੰਦ ਗੋਭੀ ਆ ਵਿੱਚ। ਤੇ ਉਹ ਪੰਜ ਸੱਤ ਬੂਟੇ ਆਪਾਂ ਮਿਰਚਾਂ ਦੇ ਲਾਏ ਸੀ, ਉਹ ਵੀ ਕੰਮ ਖਿੱਚੀ ਜਾਂਦਾ। ਕੁਛ ਉਹ ਉੱਧਰ ਉਹ ਚੁਕੰਦਰਾਂ ਜਿਹੀਆਂ ਜਿਹਨੂੰ ਬੀਟਰੂਟ ਕਹਿੰਦੇ, ਉਹ ਵੀ ਲੱਗੀ ਆ। ਫਿਰ ਆਹ ਬੰਦ ਗੋਭੀ ਦੇ ਬੂਟੇ ਇੱਥੇ ਵੀ ਲੱਗੇ ਹੋਏ ਆ। ਮਤਲਬ ਵਧੀਆ ਆਪਦੇ ਘਰ ਜੋਗੀ ਔਰਗੈਨਿਕ ਸਬਜ਼ੀ ਤਾਂ ਖਾਵਾਂਗੇ। ਇੰਨਾ ਤਾਂ ਪਤਾ ਵੀ ਇੱਥੇ ਸਪਰੇਅ ਨਹੀਂ ਹੁੰਦੀ ਕੋਈ ਵੀ, ਸਪਰੇਅ ਤੋਂ ਤਾਂ ਬਚਾਂਗੇ ਜਿੰਨੇ ਦਿਨ ਵੀ ਚਲੋ ਖਾਵਾਂਗੇ। ਹੁਣ ਇੱਥੇ ਬੀਜ ਹੀ ਲਿਆ ਕਰਨੀ ਆਪਾਂ, ਹੁਣ ਨਹੀਂ ਘਾਹ ਘੂਹ ਲਾਉਣਾ। ਆਹ ਸਹੀ ਆ ਬਈ, ਘਾਹ ਦਾ ਕੋਈ ਫਾਇਦਾ ਨਹੀਂ ਹੈਗਾ, ਦੂਜੇ ਤੀਜੇ ਦਿਨ ਮਾਲੀ ਸੱਦੋ, ਕਟਾਓ ਜਾਂ ਆਪ ਕੱਟੋ। ਇਹ ਨਾਲੋਂ ਵਧੀਆ ਨਹੀਂ ਆਹ ਲਾ ਦਿਓ, ਚੁੱਪ ਕਰਕੇ ਖਾਓ, ਨਾਲੇ ਘਾਹ ਕੋਈ ਗੁੱਡਾਂਗੇ, ਮਿਹਨਤ ਕਰਾਂਗੇ, ਕੋਈ ਫਲ ਵੀ ਮਿਲੂਗਾ ਸਾਨੂੰ ਇੱਥੋਂ। ਤੇ ਲਓ ਬਾਬਿਓ, ਮੈਂ ਮੂਡ ਜਿਹਾ ਬਣ ਗਿਆ, ਮੈਂ ਕਿਹਾ ਚੱਲ ਆਹ ਜੋੜੇ ਲਾਈਏ ਕਬੂਤਰੀ ਆਪਣੀ ਆਹ ਵਾਲੀ ਜਿਹੜੀ ਚਿੱਟੀਆਂ ਅੱਖਾਂ ਦੀ ਨਾ, ਮੂਹਰੇ ਲਾਲ ਚੀਨੀ ਬੈਠੀ, ਇਹ ਵੀ ਬੁੱਢੀ ਆ ਕਬੂਤਰੀ, ਹਨਾ। ਤੇ ਇਹ ਆਂਡੇ ਤੋਂ ਪਿਛਲੇ ਸਾਲ ਆਪਾਂ ਚਲਾ ਲਈ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਠੀਕ ਆ। ਤੇ ਇਹਦੇ ਨਾਲ ਜਿਹੜਾ ਕਬੂਤਰ ਲਾਉਣਾ ਆ ਉਹ ਵੀ ਬਾਈ ਦਿਖਾਉਣਾ ਮੈਂ ਕਬੂਤਰ ਕਿਹੜਾ ਲਾਉਣਾ ਇਹਦੇ ਨਾਲ। ਆਹ ਕਬੂਤਰੀ ਆ ਬਾਈ ਆਪਣੀ, ਤੇ ਉਹ ਕਬੂਤਰੀਆਂ ਨੂੰ ਮਲੱਪਾਂ ਦੀ ਦਵਾਈ ਲਾ ਕੇ ਉਹ ਲਾਲ ਚੀਨੀ ਵੀ ਜੋੜੇ ਲਾਉਣੀ ਆ, ਉਹ ਅਟੱਕੇ ਲਾਉਣੇ ਆ 2-4 ਦਿਨ ਰੋਕ ਕੇ। ਤੇ ਲਾਉਣੇ ਥੋੜੇ ਹੀ ਆ ਬਾਈ, ਕਿਉਂਕਿ ਸਿਆਲਾਂ 'ਚ ਬੱਚੇ ਇੰਨੇ ਸਹੀ ਨਹੀਂ ਪਾਲਦੇ। ਇਹ ਤਾਂ ਆਪਾਂ ਚਲੋ ਨਸਲ ਨੁਸਲ ਲਈ ਲੈਣੇ ਹੁੰਦੇ, ਮੈਂ ਬੱਚੇ ਉਹ ਕਢਾਉਂਦਾ ਹੁੰਦਾ ਜਿਹੜੇ ਆਪਾਂ ਆਹ ਦਿਨਾਂ 'ਚ ਲਈਦੇ ਆ, ਠੀਕ ਆ। ਉਹਦਾ ਆ ਜਾਂਦੇ ਕੰਮ ਚਲੋ ਗਾਂਹ ਜਿਹੜੀਆਂ ਕਲੀਆਂ ਦੂਜੀਆਂ ਬਾਜ਼ੀਆਂ ਐਂਡ ਤੇ ਛੱਡੀ ਦੀਆਂ ਆਪਾਂ ਮਈ ਮੂਈ ਮਹੀਨੇ 'ਚ, ਉੱਥੇ ਕੰਮ ਆ ਜਾਂਦੇ ਆ ਵਾਲੇ ਬੱਚੇ ਕੱਢੇ ਵੀ। ਉੱਦਾਂ ਐਡਾ ਵੀ ਕੋਈ ਸੀਨ ਨਹੀਂ ਹੈਗਾ। ਬਾਕੀ ਲਾਉਣੇ ਲੂਣੇ ਥੋੜੇ ਔਖੇ ਹੋ ਜਾਂਦੇ, ਬਹਿਰੀ ਪੈਣ ਲੱਗ ਪੈਂਦੀ ਨਾ ਸਿਆਲਾਂ ਨੂੰ, ਧੁੰਦਾਂ ਧੰਦਾਂ ਪੈਂਦੀਆਂ ਤੇ ਛਤਰੀ ਤੇ ਬਿਠਾਉਣੇ ਵੀ ਔਖੇ ਹੋ ਜਾਂਦੇ ਆ। ਤੇ ਇਸ ਕਰਕੇ ਫਿਰ ਆਹ ਦਿਨਾਂ 'ਚ ਬੱਚੇ ਆਪਾਂ ਘੱਟੇ ਹੀ ਲਈਦੇ ਆ। ਹੁਣ ਜਿਹੜੇ ਬੱਚੇ ਲੈ ਲਏ ਆਪਾਂ ਛਤਰੀਆਂ ਵਾਲੇ, ਕਿਉਂਕਿ ਬੱਚੇ ਮੈਂ ਤਾਂ ਢਿੱਲਾ ਹੀ ਚੱਲਦਾ, ਉਹਨੇ ਕੁ ਜੋੜੇ ਲਾਏ ਸੀ। ਇੱਕ ਤਾਂ ਬਿਮਾਰੀ ਆ ਗਈ ਤੁਹਾਨੂੰ ਪਤਾ, ਦੂਜਾ ਬਈ ਆਪਣੇ ਕੋਲ ਆਲਰੇਡੀ ਬੱਚੇ ਬਥੇਰੇ ਪਏ ਆ ਹਨਾ, ਬਾਬੇ ਦੀ ਕਿਰਪਾ ਨਾਲ ਤੇ ਤੰਦਰੁਸਤ ਰਹਿਣ ਤੇ ਬਾਜ਼ੀਆਂ ਛੱਡਾਂਗੇ ਇਹ, ਤੇ ਤਾਂ ਕਰਕੇ ਬੱਚੇ ਘੱਟ ਲਏ ਬਈ ਆਪਾਂ। ਤੇ ਇਹ ਤਾਂ ਮੈਂ ਹੁਣ ਜਿਹੜੇ ਨਸਲ ਨੁਸਲ ਨੂੰ ਲੈਣੇ ਆ ਨਾ, ਉਹਨਾਂ ਲਈ ਵੀ ਬਈ ਲੈ ਲੂ ਕੇ ਰੱਖੀ ਜਾਂਦੇ ਆ, ਫਿਰ ਗਾਂਹ ਨਸਲ ਨੂੰ ਕੰਮ ਆ ਜਾਂਦੇ ਅਗਲੇ ਸਾਲ ਹਨਾ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਓ ਬਾਬਿਓ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਜਵਾਬ ਬਾਈ ਜਿੰਨੇ ਕੁ ਥੋੜੇ ਤਿੰਨ ਚਾਰ ਹੀ ਕਮੈਂਟ ਆ, ਮਤਲਬ ਜਿਹੜੇ ਕਿਸੇ ਨੇ ਦਵਾਈ ਵਗੈਰਾ ਜਾਂ ਪੁੱਛਿਆ ਕੁਛ ਵੀ। ਬਾਕੀ ਉੱਦਾਂ ਤੁਸੀਂ ਪਿਆਰ ਬਹੁਤ ਦਿੰਦੇ ਬਾਈ, ਉੱਦਾਂ ਕਮੈਂਟ ਬਹੁਤ ਆਉਂਦੇ ਆ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਨਾਲੇ ਹਨਾ, ਤੇ ਇੰਨਾ ਪਿਆਰ ਦੇਣ ਵਾਸਤੇ। ਤੇ ਆਇਓ ਬਾਬੇ ਕਮੈਂਟਾਂ ਦੇ ਜਵਾਬ ਦਈਏ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ, ਉਹ ਬਾਈ ਡਰਿਆ ਸੀ ਜਿਹੜਾ ਤੁਹਾਨੂੰ ਮੈਂ ਦੱਸਦਾ ਪਿਆ ਸੀ ਵੀ ਨੋਟੀਫਿਕੇਸ਼ਨ ਹੀ ਲੇਟ ਆਇਆ ਮੈਨੂੰ ਉਹਦਾ, ਤੇ ਉਹ ਜਾਂ ਫਿਰ ਤਾਜ਼ਾ ਹੀ ਕਮੈਂਟ ਕੀਤਾ ਹੋ ਜਾਂ ਕਿੱਦਾਂ ਵੀ, ਮੈਂ ਦੇਖਿਆ ਨਹੀਂ, ਟਾਈਮ ਵੀ ਨਹੀਂ ਚੈੱਕ ਕੀਤਾ। ਉਹ ਬਾਈ ਕਹਿੰਦਾ ਯਾਰ ਕਬੂਤਰੀਆਂ ਕਬੂਤਰੀਆਂ ਨੇ ਮਿਲ ਕੇ ਆਂਡਾ ਲਾਤਾ ਯਾਰ, ਕੋਈ ਚੱਕਰ ਤਾਂ ਨਹੀਂ, ਕੋਈ ਬਿਮਾਰੀ? ਬਾਈ ਇੱਦਾਂ ਦਾ ਨਹੀਂ ਕੋਈ ਸੀਨ ਹੁੰਦਾ। ਜਿਹੜੀਆਂ ਕਬੂਤਰੀਆਂ ਕਬੂਤਰੀਆਂ ਹੁੰਦੀਆਂ ਨਾ, ਉਹ ਆਪਸ 'ਚ ਵੀ ਬਾਈ ਫੋਕੇ ਆਂਡੇ ਲਾ ਲੈਂਦੀ, ਉਹਨਾਂ 'ਚ ਬੱਚਾ ਨਹੀਂ ਬਣਨਾ ਹੁੰਦਾ, ਠੀਕ ਆ। ਪਤਾ ਨਹੀਂ ਹੁਣ ਮੈਂ ਇਸ ਕਮੈਂਟ ਦਾ ਪਹਿਲਾਂ ਜਵਾਬ ਦਿੱਤਾ ਜਾਂ ਨਹੀਂ ਦਿੱਤਾ, ਠੀਕ ਆ। ਇੱਦਾਂ ਦਾ ਕੋਈ ਸੀਨ ਨਹੀਂ ਹੁੰਦਾ ਬਾਈ ਉਹਦਾ ਕੁਝ ਵੀ, ਠੀਕ ਆ। ਤੇ ਲੇਟ ਹੋ ਗਿਆ, ਮੈਨੂੰ ਨੋਟੀਫਿਕੇਸ਼ਨ ਹੀ ਲੇਟ ਆਇਆ ਬਾਈ ਉਹ ਕਮੈਂਟ ਦਾ, ਨਹੀਂ ਤਾਂ ਮੈਨੂੰ ਪਤਾ ਲੱਗ ਜਾਣਾ ਸੀ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਦਾਣਾ ਘੱਟ ਖਾਂਦੇ ਆ ਕਬੂਤਰ। ਬਾਈ ਜਿਹੜਾ ਨਾ ਮਤਲਬ ਜਿਹੜਾ ਦਾਣਾ ਘੱਟ ਖਾਂਦੇ ਆ ਕਬੂਤਰਾਂ 'ਚ ਕੋਈ ਨਾ ਕੋਈ ਪ੍ਰੋਬਲਮ ਹੋਊਗੀ, ਪਾਣੀ ਜ਼ਿਆਦਾ ਪੀਂਦੇ ਹੋਣਗੇ। ਇਹ ਦੇਖਿਓ ਪਾਣੀ ਵਾਲੀਆਂ ਬਿੱਠਾਂ ਵੀ ਮਾਰਦੇ ਹੋਣਗੇ, ਇਹ ਚੀਜ਼ ਨੋਟ ਕਰ ਲਿਓ। ਉਹਦੇ ਨਾਲ ਪਤਾ ਕੀ ਚੱਕਰ ਹੁੰਦਾ ਬਾਈ, ਅੰਦਰੋਂ ਅੰਦਰ ਹੀ ਕਬੂਤਰ ਖੁਰਨੇ ਸ਼ੁਰੂ ਹੋ ਜਾਣੇ ਤੇ ਬਿਮਾਰ ਹੋ ਜੂਗੇ ਜੇ ਕਬੂਤਰ ਦਾਣਾ ਘੱਟ ਖਾਂਦੇ ਆ। ਮੈਂ ਤਾਂਹੀਓ ਵਾਰ-ਵਾਰ ਕਹਿੰਦਾ ਹੁੰਦਾ ਬਾਈ ਇੱਕ ਡੱਬਾ ਰੱਖੋ ਜਾਂ ਕੁਛ ਵੀ, ਤੁਹਾਨੂੰ ਪਤਾ ਹੋਵੇ ਵੀ ਇੰਨਾ ਦਾਣਾ ਮੈਂ ਪਾਉਂਦਾ, ਮੇਰੇ ਕਬੂਤਰ ਖਾਂਦੇ ਆ। ਜਦੋਂ ਤੁਹਾਨੂੰ ਲੱਗੇ ਘੱਟ ਵੱਧ ਖਾਧਾ, ਉਦਣ ਹੀ ਬਾਈ ਟੈਰਾਮਾਈਸਿਨ ਦਾ ਪਾਊਡਰ ਮੈਂ ਵਾਰ-ਵਾਰ ਕਹਿੰਦਾ ਬਾਈ ਹਰ ਇੱਕ ਬਿਮਾਰੀ ਤੋਂ ਕੰਮ ਕਰਦਾ ਇਹਨਾਂ ਜਾਨਵਰਾਂ ਤੇ। ਟੈਟਰਾਸਾਈਕਲਿਨ ਦਾ ਜਿਹੜਾ ਪੀਲਾ ਪੈਕਟ ਹੁੰਦਾ ਬਾਈ ਦਾ, ਇੱਕ ਚੁਟਕੀ ਭਰੋ ਮੂੰਹ 'ਚ ਇੱਦਾਂ ਹੀ ਪਾ ਦਿਓ ਤੇ 5 ਸੀਸੀ ਪਾਣੀ ਦੇ ਕੇ ਤੇ ਬਾਈ ਧੁੱਪੇ ਪਾ ਦਿਓ ਵੱਡੇ ਕਬੂਤਰਾਂ ਨੂੰ ਵੀ, ਠੀਕ ਆ। ਐਨ ਬਾਈ ਜਮਾਂ ਸੈੱਟ ਹੋ ਜਾਣਗੇ, ਠੀਕ ਆ। ਬਾਕੀ ਲੀਵਰ 50 ਪਾ ਲਓ ਥੋੜੇ ਕੁ ਦਿਨ ਜੇ ਘੱਟ ਖਾਂਦੇ ਲੱਗਦੇ ਨਾ, ਤੇ ਪਾਵਰ ਜੈਲ ਇੱਕ ਅੱਧੀ ਵਾਰੀ ਪਾ ਲਓ। ਤੇ ਜੇ ਕੋਈ ਪਾਣੀ ਪੂਣੀ ਵੱਧ ਪੀਂਦੇ ਹੋਣਗੇ ਜਾਂ ਪੇਟ 'ਚ ਕੋਈ ਇਨਫੈਕਸ਼ਨ ਹੋਊਗੀ ਤਾਂ ਉਹਨਾਂ ਬਾਈ ਸੈੱਟ ਹੋ ਜਾਣਗੇ। ਇੱਕ ਵਿਟਾਮਿਨ ਐਚ ਆਉਂਦਾ, ਮੈਂ ਜਿਹੜਾ ਤੁਹਾਨੂੰ ਦੱਸਿਆ ਆ, ਉਹ ਬਾਈ ਪਾਇਆ ਕਰੋ। ਜੇ ਲੋੜ ਤੋਂ ਵੱਧ ਦਾਣਾ ਖਾਂਦੇ ਉਹ ਵੀ ਘੱਟ ਜਾਂਦੇ ਆ। ਜਿਹੜੇ ਘੱਟ ਇੱਕ ਨਾ ਰੀਜ਼ਨ ਹੁੰਦਾ, ਮਤਲਬ ਜਿਹੜੇ ਕੀੜੇ ਹੁੰਦੇ ਆ ਜਿਹੜੇ ਦੂਜਿਆਂ 'ਚ ਖੁੱਡਿਆਂ ਦੇ ਵਿੱਚ ਨਾ ਪਿੱਸੂ ਜਿਹੇ ਪੈ ਜਾਂਦੇ ਆ, ਉਹਨਾਂ ਕਰਕੇ ਵੀ ਬਾਈ ਉਹ ਖੂਨ ਚੂਸਦੇ ਆ ਤੇ ਉਹਨਾਂ ਕਰਕੇ ਵੀ ਪ੍ਰੋਬਲਮ ਆ ਜਾਂਦੀ ਆ, ਠੀਕ ਆ। ਬਾਕੀ ਜ਼ਰੂਰੀ ਨਹੀਂ ਵੀ ਉਹਨਾਂ ਕਰਕੇ ਵੀ ਦਾਣੇ ਜ਼ਿਆਦਾ ਖਾਂਦੇ, ਕਈ ਵੇਲੇ ਕਬੂਤਰ ਅੰਦਰੋਂ ਕਮਜ਼ੋਰ ਹੋਵੇ ਨਾ, ਉਹਦੇ ਕਰਕੇ ਵੀ ਦਾਣਾ ਬਹੁਤ ਖਾਣ ਲੱਗ ਪੈਂਦਾ। ਉਹ ਦੋਨਾਂ ਦੇ ਲੱਛਣ ਅਲੱਗ-ਅਲੱਗ ਹੁੰਦੇ ਆ।
ਇੱਕ ਲੱਛਣ ਬਾਈ ਜਿਹੜੇ ਹੁੰਦੇ ਆ, ਲੋੜ ਤੋਂ ਵੱਧ ਦਾਣੇ ਖਾਂਦੇ ਆ ਨਾ ਕਬੂਤਰ, ਉਹ ਥੱਲਿਓਂ ਬਾਈ ਜਮਾ ਫਿੱਟ ਹੋਣਗੇ, ਠੀਕ ਆ, ਤੇ ਉਹਨਾਂ 'ਚ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੋਊਗੀ, ਦਾਣਾ ਪਰ ਲੋੜ ਤੋਂ ਵੱਧ ਖਾਂਦੇ ਹੋਣਗੇ, ਉਹਨਾਂ 'ਚ ਕੈਲਸ਼ੀਅਮ ਜਾਂ ਮਲਟੀ ਵਿਟਾਮਿਨ ਦੀ ਪ੍ਰੋਬਲਮ ਹੁੰਦੀ ਆ। ਇੱਕ ਬਾਈ ਥੱਲਿਓਂ ਕਬੂਤਰ ਸੁੱਕੀ ਜਾਣਗੇ, ਲਾਲ ਨਹੀਂ ਹੋਣਗੇ, ਦਾਣਾ ਬਹੁਤ ਖਾਣਗੇ, ਉਹ ਹੁੰਦੀ ਬਾਈ ਪਿੱਸੂਆਂ ਦੀ ਨਿਸ਼ਾਨੀ, ਜਿਹੜੇ ਪਿੱਸੂ ਪੈ ਜਾਂਦੇ ਖੁੱਡੇ 'ਚ, ਉਹਦੇ ਕਰਕੇ ਚੱਕਰ ਬਾਈ ਪੈ ਜਾਂਦਾ ਵੀ ਕਬੂਤਰ ਸੁੱਕਦੇ। ਦੋ ਰੀਜ਼ਨ ਹੁੰਦੇ ਆ, ਜ਼ਿਆਦਾ ਕਬੂਤਰ ਅੰਦਰੋਂ ਉੱਦਾਂ ਤੰਦਰੁਸਤ ਨਹੀਂ ਹੈਗਾ, ਠੀਕ ਆ, ਜਾਂ ਉਹਨੂੰ ਕੋਈ ਕਮੀ ਆ ਬਾਈ, ਠੀਕ ਆ, ਮਲਟੀ ਵਿਟਾਮਿਨ ਦੀ ਜਾਂ ਕਿਸੇ ਦੀ, ਤਾਂ ਦਾਣਾ ਵਾਲੋਟੀ ਖਾਈ ਜਾਂਦੇ, ਠੀਕ ਆ। ਦੋ ਲੱਛਣ ਹੁੰਦੇ ਬਾਈ ਇਹਨਾਂ ਦੇ, ਜਿਹੜੇ ਦਾਣਾ ਲੋੜ ਤੋਂ ਵੱਧ ਖਾਂਦੇ ਆ ਤੇ ਘੱਟ ਖਾਂਦੇ ਆ, ਠੀਕ ਆ। ਇਹ ਦੇਖ ਲਿਆ ਕਰੋ ਧਿਆਨ ਨਾਲ ਖੁੱਡਿਆਂ ਦੇ ਵਿੱਚ ਚੰਗੀ ਤਰ੍ਹਾਂ, ਮਿੱਟੀ ਵਾਲੇ ਖੁੱਡਿਆਂ 'ਚ ਤਾਂ ਬਹੁਤ ਧਿਆਨ ਰੱਖਣਾ ਬਾਈ ਪੈਂਦਾ ਪਿੱਸੂਆਂ ਪੁੱਸੂਆਂ ਦਾ, ਇਹ ਵੀ ਨੁਕਸਾਨ ਹੀ ਆ। ਤੇ ਬਾਕੀ ਜੇ ਖੁੱਡੇ 'ਚ ਸੇਕਾ ਬਾਹਲਾ ਪੈਂਦਾ ਹੋਵੇ, ਗੁੰਮਾ ਹੁਮਸ ਹੁੰਦੀ ਹੋਵੇ, ਉਹਦੇ ਕਰਕੇ ਵੀ ਇੱਦਾਂ ਦੀ ਪ੍ਰੋਬਲਮ ਆ ਜਾਂਦੀ, ਦਾਣਾ ਘੱਟ ਖਾਂਦੇ ਕਬੂਤਰ ਬਾਈ, ਠੀਕ ਆ। ਤੇ ਆਹੀ ਬਾਈ ਕਮੈਂਟ ਥੋੜ੍ਹੇ ਸੀਗੇ, ਉਹਨਾਂ ਦੇ ਜਵਾਬ ਤੁਹਾਨੂੰ ਦੇ ਤੇ, ਮੇਰੇ ਹਿਸਾਬ ਨਾਲ ਜਿੰਨੇ ਵੀ ਕਮੈਂਟ ਸੀ ਸਾਰਿਆਂ ਦੇ ਜਵਾਬ ਮੈਂ ਦੇ ਤੇ ਹੋਊਗੇ, ਪਰ ਜੇ ਫਿਰ ਵੀ ਕੋਈ ਕਮੈਂਟ ਦਾ ਜਵਾਬ ਦੇਣ ਨਾਲੋਂ ਰਹਿ ਗਿਆ ਤੇ ਬਾਈ ਸੋਰੀ, ਹੈ ਨਾ। ਤੇ ਜਿਹੜਾ ਆਪਾਂ ਸਰਪ੍ਰਾਈਜ਼ ਵਾਲਾ ਕੰਮ ਕਰਨਾ ਸੀ ਉਹ ਵੀ ਬਾਈ ਮੈਂ ਅਗਲੀ ਵੀਡੀਓ 'ਚ ਕਰਦਾ, ਠੀਕ ਆ। ਵੀਡੀਓ ਦੇਖਣੀ ਪੈਣੀ, ਲੱਭਣੀ ਪੈਣੀ ਮੈਨੂੰ ਕਿੱਦਾਂ ਕਿੱਦਾਂ ਸੀ, ਜਾਂ ਫਿਰ ਨਵੀਂ ਵੀਡੀਓ 'ਤੇ ਕੋਈ ਟਾਸਕ ਰੱਖਦੇ ਆ ਉੱਦਣ ਕਰਾਂਗੇ। ਉਹ ਮੈਨੂੰ ਦੁਬਾਰਾ ਪੁਰਾਣੀਆਂ ਵੀਡੀਓ ਦੇਖਣੀਆਂ ਪੈਣੀਆਂ, ਕਿਸੇ ਨੇ ਤਾਜ਼ੇ ਤਾਜ਼ੇ ਵੀ ਕੀਤੇ ਹੋਣੇ ਤਾਂ ਹੋਰ ਹੀ ਨਾ ਕੰਮ ਉੱਦਾਂ ਦਾ ਹੋ ਜੇ, ਹੈ ਨਾ। ਤੇ ਤੁਹਾਡੇ ਕਮੈਂਟ ਪੜ੍ਹ ਕੇ ਝਾਲਣ ਵਾਲੀ ਆ ਜਾਂ ਕੁਛ ਵੀ ਕਿਸੇ ਨੇ ਉੱਦਾਂ ਵੀ ਕਰਤਾ ਹੋਊਗਾ ਤੇ ਉਹ ਵੀ ਆਪਾਂ ਕਹਿ ਨਹੀਂ ਸਕਦੇ। ਆਪਾਂ ਅਗਲੀ ਵੀਡੀਓ ਜਿਹੜੀ ਪਾਵਾਂਗੇ ਨਾ ਉਹ 'ਚ ਰੱਖਾਂਗੇ ਤੇ ਨਾਲ ਹੀ ਫਿਰ ਕੱਢ ਦਿਆਂਗੇ ਬਾਈ, ਹਨਾ। ਸ਼ੇਅਰ ਦੁਬਾਰਾ ਤੁਸੀਂ ਉਹੀ ਭਾਵੇਂ ਲਿਖ ਕੇ ਭੇਜ ਦਿਓ, ਕੋਈ ਚੱਕਰ ਨਹੀਂ, ਮੈਂ ਆਪੇ ਪੜ੍ਹ ਲੂੰਗਾ, ਠੀਕ ਆ। ਉਹ ਵੀਡੀਓ ਬਹੁਤ ਪੁਰਾਣੀ ਚੱਲ ਗਈ ਪਿੱਛੇ ਤੇ ਫਿਰ ਕਮੈਂਟ ਕਈ ਤਰ੍ਹਾਂ ਦੇ ਹੋਰ ਵਿੱਚ ਕਿੰਨੇ ਕਮੈਂਟ ਹੋ ਗਏ ਹੋਣੇ ਉਹਦੇ 'ਤੇ ਹੁਣ ਤਾਂ, ਉਹ ਫਿਰ ਪੜ੍ਹਨੇ ਵੀ ਵਿੱਚ ਮਤਲਬ ਨਹੀਂ ਵੀ ਲੱਭਣੇ, ਕੋਈ ਤਾਜ਼ਾ ਪੁਰਾਣਾ ਵੀ ਹੋ ਜਾਣਾ, ਹਨਾ। ਆਪਾਂ ਤਾਂ ਉਹੀ ਕਰੰਟ ਸੀ, ਹੁਣ ਉਹ ਨਹੀਂ ਰੱਖਣਾ, ਪਰ ਆਪਾਂ ਝਾਲਰਾਂ ਵਾਲਾ ਨਹੀਂ ਦੁਬਾਰਾ ਪੁੱਛਣਾ, ਉਹ ਕੋਈ ਹੋਰ ਪੁੱਛਾਂਗੇ ਹੁਣ ਫਿਰ ਜੇ ਪੁੱਛਿਆ ਤਾਂ। ਬਾਕੀ ਤੁਸੀਂ ਆਹ ਕਮੈਂਟ ਕਰਕੇ ਦੱਸ ਦਿਓ ਵੀ ਜੇ ਉਹੀ ਵੀਡੀਓ 'ਚ ਦੇਖਣਾ ਤਾਂ ਮੈਂ ਉਸੇ ਵੀਡੀਓ 'ਚ ਦੇਖ ਕੇ ਕੱਢ ਦੂੰਗਾ, ਜੇ ਕਹੋਗੇ ਵੀ ਹਾਂ ਕੋਈ ਹੋਰ ਰੱਖ ਲਓ ਤੇ ਹੋਰ ਕੋਈ ਤਰੀਕਾ ਲੱਭ ਲਾਂਗੇ, ਜੇ ਹਿਸਾਬ ਨਾਲ ਆਪਾਂ ਗਿਫਟ ਇੱਕ ਦੇ ਦਾਂਗੇ। ਤੇ ਠੀਕ ਆ ਬਾਬਿਓ, ਦੂਜੀ ਵੀਡੀਓ ਬਣਾਉਂਦੇ ਆ, ਦਾਣੇ ਦੂਣੇ ਧੋ ਲਈਏ ਤੇ ਉਹ ਪਾਈਏ ਤੇ ਬਾਕੀ ਦੀਆਂ ਗੱਲਾਂ ਬਾਤਾਂ ਕਰਦੇ ਆ ਬਾਅਦ ਚੋਂ। ਠੀਕ ਆ ਬਾਬਿਓ, ਵੀਡੀਓ ਫੇਰ ਵੱਡੀ ਹੋ ਜਾਣੀ ਆ ਤੇ ਬਾਕੀ ਦੀਆਂ ਗੱਲਾਂ ਬਾਤਾਂ ਕਰਾਂਗੇ ਫੇਰ ਅਗਲੀ ਵੀਡੀਓ ਦੇ ਵਿੱਚ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ।